ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਪਾਂ ਬੀਜੀ ਸੀ 24 ਤਰੀਕ ਦੀ। ਇਦਾਂ ਦਾ ਜਰਮੀਨੇਸ਼ਨ ਆ, ਆਵੇ ਆਵੇ। ਇਹ ਥੋੜ੍ਹਾ ਵੱਤਰ ਖੁਸ਼ਕ ਜਿਹਾ ਸੀ ਤੇ ਮੈਨੂੰ ਇਹ ਡਰ ਸੀ ਕਿ ਉੱਗਣੀ ਨਹੀਂ ਹੈ। ਆਵੇ, ਪਰ ਵਧੀਆ ਐ ਜਮਾ ਖੜਿਆ ਕਣਕ ਦਾ। ਆਵੇ, ਵਧੀਆ ਜਮਾ ਕਰੀ ਜਾਂਦੀ ਹੈ, ਵਧੀਆ। ਇਹ ਵੀਰੇ, ਇਹ ਉਹ ਵਾ ਜਿਹੜੀ ਬਿਨਾਂ ਅੱਗ ਲਾਏ ਤੋਂ ਬੀਜੀ ਸੀ। ਇਹਦੇ ਵਿੱਚੋਂ ਜਿਹੜੀ ਪਰਾਲੀ ਸੀ ਉਹ ਗੁੱਜਰਾਂ ਚੱਕੀ ਸੀ, ਚੱਕ ਕੇ ਲੈ ਗਏ ਸੀ। ਤੇ ਇਹਦਾ ਨਾ ਵੱਤਰ ਦਾ ਕਰਕੇ ਥੋੜ੍ਹਾ ਡਰ ਸੀ ਕਿ ਉੱਗੂਗੀ ਘੱਟ। ਹੋਰ ਵੀ ਮੈਂ ਤੁਹਾਨੂੰ Superseeder ਨਾਲ ਬੀਜੀ ਸੀ, ਤੁਹਾਨੂੰ ਹੋਰ ਵੀ ਪਾਲਾਂ ਦਿਖਾਉਣਾ ਮੈਂ। ਆਹ ਵੇ, ਆਹ ਦੇਖ ਲਓ, ਵਧੀਆ ਜੰਮੀ ਖੜਨ ਡਈ, ਜੰਮਣ ਡਈ ਆ, ਕੁਛ ਨਿਕਲਣ ਵੀ ਡਈ ਆ। ਹੈਂ, ਤੇ ਇਹਦਾ ਡਰ ਜਿਹਾ ਸੀ ਥੋੜ੍ਹਾ ਜਿਹਾ ਕਿ ਉੱਗੂਗੀ ਘੱਟ। ਇੱਕ ਇਹਦਾ ਡਰ ਸੀ ਕਿ ਜਿੱਦਾਂ ਘੱਟ ਉੱਗੂਗੀ, ਆਵੇ ਪੂਰੀ ਉੱਗੀ ਆ। ਇਹ 24 ਤਰੀਕ ਦੀ ਬੀਜੀ ਆ, ਵੀ ਇਦਾਂ ਦਾ ਇਹਦਾ ਜਮਾ ਆ, ਵਧੀਆ ਜੰਮੀ ਖੜੀ ਆ। ਤੇ Superseeder ਨਾਲ ਬੀਜੀ, ਇਹਦੇ 'ਚ ਥੋੜ੍ਹੀ ਨਾ ਵੱਤਰ ਘੱਟ ਸੀ। ਆਵੇ, ਤੇ ਇਹਦੇ ਵਿੱਚ ਵੱਤਰ ਘੱਟ ਸੀ, ਇਹਦਾ ਡਰ ਸੀ ਕਿ ਸਾਨੂੰ ਘੱਟ ਉੱਗੂਗੀ, ਪਰ ਇਹ ਪੂਰੀ ਉੱਗੀ ਆ। ਹੈਂ, ਉੱਗ ਪਈ ਹੈ ਸਾਰੀ ਤਕਰੀਬਨ। ਤੇ ਇਹ ਬੀਜੀ 24 ਤਰੀਕ ਦੀ ਹੈ ਬਾਈ ਜੀ। ਤੇ ਇੰਨਾ ਕੁ ਹੈ ਕਿ ਵਧੀਆ ਉੱਗੀ ਆ। ਹਾਂ, ਤੇ ਕਹਿ ਸਕਦੇ ਹਾਂ ਆਪਾਂ ਕਿ ਰਿਜ਼ਲਟ ਵਧੀਆ ਨਿਕਲਿਆ, ਐਵੇਂ ਕਹੀਏ ਮੈਂ ਮਾੜੀ ਆ। ਇਹਦੇ ਵਿੱਚੋਂ ਕੋਈ ਵਾਹੀ ਬੂਹੀ ਨਹੀਂ, ਇੱਦਾਂ Superseeder ਨਾਲ ਸਿੱਧੀ ਇਹ Superseeder ਹੀ ਫੇਰਤਾ ਸੀ, ਇਹ 'ਚੋਂ ਪਰਾਲੀ ਚੁਕਾਤੀ ਸੀ ਪੱਠਿਆਂ ਵਾਲਿਆਂ ਨੂੰ, ਤੇ ਲੈ ਗਏ ਚੁੱਕ ਕੇ, ਤੇ ਇਹਦੇ ਵਿੱਚ ਹੀ ਜਿਹੜੀ ਮਾੜੀ ਮੋਟੀ ਰਹਿ ਗਈ, ਵਿੱਚੇ ਹੀ ਵਾਹੀ ਆ, ਕੋਈ ਨਹੀਂ ਕੁਛ ਕੀਤਾ। ਆਹ ਮੁੱਢ ਜਿਹੇ ਵੀ ਵਿੱਚੇ ਖੜੇ ਹੋਏ। ਤੇ ਇੰਨਾ ਕੁ ਇਹਦਾ ਇਹ ਹੈ ਕਿ ਬਾਬੇ ਦੀ ਕਿਰਪਾ ਨਾਲ ਸੋਹਣੀ ਆ। ਦੇਖ ਲਓ, ਜਮਾ ਕਿਤੇ ਬਹੁਤ ਜ਼ਿਆਦਾ ਵੀ ਉੱਗੀ ਆ, ਬਹੁਤ ਵਧੀਆ ਜਮਾ ਵਾ, ਤੁਹਾਨੂੰ ਦਿਸ ਰਿਹਾ ਹੋਣਾ ਬਾਬੇ ਦੀ ਮਿਹਰ ਨਾਲ। ਲਾਗੇ ਕਣਕ ਦੀ ਬਜਾਂਦ ਚੱਲਣ ਡਈ ਆ, ਜ਼ੋਰ ਆ ਹੁਣ ਅੱਜ ਤੋਂ 1 ਤਰੀਕ ਤੋਂ ਪੂਰਾ ਜ਼ੋਰ ਫੜਨ ਡਈ ਆ ਬਜਾਂਦ, ਕਿਉਂਕਿ ਹੁਣ ਆਪਣੀ ਵੀ ਰਹਿੰਦੀ ਅਜੇ, ਥੋੜ੍ਹੀ ਬੀਜੀ ਸੀ ਇਹ, ਇਹਦੇ 'ਚ ਵੱਤ ਘੱਟ ਸੀ ਤਾਂ ਕਰਕੇ ਪਹਿਲਾਂ ਬੀਜਤੀ, ਫਿਰ ਮੈਂ ਕਿਹਾ ਸੁੱਕ ਜੂਗੀ ਜ਼ਮੀਨ। ਇਹ ਮੀਂਹ ਦੇ ਵੱਤ ਵਾਲੀ ਸੀ, ਦੂਜੀਆਂ ਭਰੀਆਂ ਨੇ ਅਜੇ ਉਹ, ਤੇ ਹੁਣ ਵੱਤ ਵੇਖੋ ਕਿੰਨੇ ਦਿਨਾਂ ਤੱਕ ਆਉਂਦੀਆਂ ਵਾ, ਤੇ ਉਹ ਫਿਰ ਉਹਨਾਂ ਦੀ ਬਜਾਂਦ ਕਰਾਂਗੇ।
ਇਹ ਬਾਈ ਜੀ 826 ਆ। ਵਧੀਆ ਜਮਾ ਕੀਤਾ ਇਹਨੇ ਜੰਮ, ਵਧੀਆ ਜੰਮੀ ਆ ਬੂਟੇ, ਐਵੇਂ ਮਾੜੀ ਕਹੀਏ ਕਣਕ ਨੇ ਫਟਾਂਦ ਕੀਤੀ, ਵਧੀਆ ਫੁਟਾਰਾ ਇਹਦਾ। ਤੇ ਐ ਪਾਲਾਂ ਚ ਆ ਕਿਤੇ, ਆ ਦੇਖ ਲਓ, ਹੁਣ ਤਾਂ ਘੱਟ ਦਿਸਦੀ ਆ ਕਿਉਂਕਿ ਅਜੇ ਛੋਟੀ ਆ ਨਾ। ਹਜੇ ਤੁਸੀਂ ਲਾ ਲਓ ਕਿ 24 ਤੋਂ ਲਾ ਲਿਓ ਹਿਸਾਬ ਕਿੰਨੇ ਕੁ ਦਿਨਾਂ ਦੀ ਹੋਈ ਅੱਜ। ਤੇ ਬਾਬੇ ਦੀ ਮਿਹਰ ਨਾਲ ਸੋਹਣੀ ਖੜੀ ਐ। ਤੇ ਇਹਦਾ ਸਾਨੂੰ ਡਰ ਸੀ ਕਿ ਉੱਗੂਗੀ ਘੱਟ, ਪਰ ਜੰਮ ਵਧੀਆ ਹੋਇਆ, ਉੱਗੀ ਵਧੀਆ ਵਾ। ਕੋਈ ਇਹਦੇ ਤੇ ਅਜੇ ਕੋਈ ਪੈਂਡੀ ਪੂੰਡੀ ਦੀ ਪਿਛਲੀ ਵਾਰ ਵਾਂਗੂ ਸਪਰੇਅ ਨਹੀਂ ਕਰੀ। ਹੁਣ ਜੇ ਹੋਊ ਜਮੀ ਤਾਂ ਉੱਪਰ ਹੀ ਕਰਾਂਗੇ ਹੈਂ। ਤੇ ਲਗਾ ਬਜਾਂਦ ਦਾ ਹੁਣ ਜ਼ੋਰ ਫੜੀ ਜਾਂਦੀ ਆ। ਤਕਰੀਬਨ ਬੀਜਣ ਤਾਂ ਕਾਫੀ ਦਿਨਾਂ ਦੇ ਡਏ ਹੋਏ ਨੇ ਤੇ ਹੁਣ ਜ਼ੋਰ ਫੜਨ ਡਈ ਆ ਬਜਾਂਦ ਤੇ ਚੱਲੀ ਜਾਂਦਾ ਵਾ। ਵਧੀਆ ਜੰਮ ਖੜਾ ਵਾ, ਕੋਈ ਚੱਕਰ ਨਹੀਂ। ਉਹ ਤਾਂ ਬਾਈ ਕੋਈ ਬਿਜਾਈ ਨਾ ਜਿਹਦੇ ਕੋਲ ਕਹਿੰਦਾ ਵੀ ਵਧੀਆ ਉੱਗੂਗੀ। ਆਹ ਦੇਖੋ ਪਾਲਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਹਨਾ, ਤੇ ਵਧੀਆ ਜੰਮ ਖੜਾ ਇਹਦਾ। ਆਹ ਦੇ ਐ ਵਧੀਆ ਜੰਮੀ ਖੜੀ ਆ। ਕੋਈ ਇਹਦੇ ਵਿੱਚ ਆਵੇ ਇਦਾਂ ਦੀ ਆ ਜੰਮੀ ਖੜੀ ਆ, ਸੋਹਣੀ ਜੰਮਣ ਡਈ ਆ, ਜਿਹੜੀ ਕਿਤੇ ਕੋਈ ਨਿਕਲੀ ਨਹੀਂ, ਅਜੇ ਨਿਕਲਣ ਵੀ ਡਈ ਆ। ਹੈਂ, ਆਹ ਵੇ ਵਿੱਚੋਂ ਨਿਕਲਣ ਵੀ ਡਈ ਅਜੇ, ਹਨਾ। ਆਹ ਵੇ ਤੇ ਨਿਕਲ ਆਉਣੀ ਆ ਸਾਰੀ ਤਕਰੀਬਨ, ਜਿਹੜੀ ਰਹਿ ਵੀ ਗਈ ਹਨਾ, ਉਹ ਸਾਰੀ ਓਈ ਨਿਕਲੂਗੀ ਹਨਾ। ਤੇ ਵਧੀਆ ਜੰਮੀ ਜਾਂਦੀ ਆ। ਬਿਜਾਂਦ ਕਰ ਲਓ, ਜਿੱਦਾਂ ਕਈ ਬਾਈਆਂ ਦੇ ਗੱਠਾਂ ਚੁੱਕੀਆਂ ਗਈਆਂ, ਕਈਆਂ ਨੇ ਸਿੱਧੀ ਵੀ ਜ਼ੀਰੋ ਡਰਿੱਲ ਨਾਲ ਬੀਜਤੀ ਸੀ ਨਾ, ਉਹ ਵੀ ਰਿਜ਼ਲਟ ਦਿੰਦੀ। ਕੋਈ ਉਹਦੇ 'ਚ ਕੋਈ ਉਹਨੂੰ ਜ਼ਮੀਨ ਨੂੰ ਕੋਈ ਲਤਾੜ ਲਤੂੜ ਕੁਛ ਨਹੀਂ ਹੁੰਦੀ, ਕਿਉਂਕਿ ਜਿੱਥੇ ਉਹ ਫਾਲਾ ਲੱਗ ਗਿਆ ਉਹਨੇ ਉਹਨੂੰ ਜ਼ਮੀਨ ਨੂੰ ਉੱਥੋਂ ਪੋਲ ਦੇ ਦੇਣੀ ਹੁੰਦੀ ਹੈ, ਉੱਥੋਂ ਐਂ ਪੋਲਾ ਹੋ ਜਾਂਦਾ ਥਾਂ। ਇਹ ਸਾਡਾ ਵਹਿਮ ਹੁੰਦਾ ਕਿ ਉਹ ਵੀ ਉਹ ਪੋਲ ਨਹੀਂ ਦਊਗੀ, ਕੁਛ ਨਹੀਂ ਹੁੰਦਾ। ਕਈ ਹੁਣ ਕਈਆਂ ਨੇ ਮੁੱਢਾਂ 'ਚ ਬੀਜ ਦਿੰਦੇ ਸੀ ਜਦੋਂ ਨਵੀਆਂ ਨਵੀਆਂ ਆਈਆਂ ਸੀ ਹਨਾ, ਤੇ ਉਹ ਨਹੀਂ ਕੋਈ ਚੱਕਰ ਹੁੰਦਾ ਬਾਈ, ਵੀ ਪਰਮਾਤਮਾ ਨੇ ਦੇਣਾ ਜੋ ਵੀ ਆ, ਸਿੱਧੀ ਗੱਲ ਆ। ਹੁਣ ਜੇ ਹੜ੍ਹਾਂ 'ਚ ਵੀ ਲੈ ਗਿਆ ਤੇ ਅਗਾੜੀ ਉਹਨੇ ਹੀ ਦੇਣਾ ਵਾ, ਜੇ ਉਹਨੇ ਖੋਹਿਆ ਵਾ, ਉਹ ਖੋਹੰਦਾ ਤੇ ਦਿੰਦਾ ਵੀ ਉਹੀ ਆ, ਬੰਦੇ ਦੇ ਕੀ ਹੱਥ ਵੱਸ ਆ। ਠੀਕ ਆ ਜੀ। ਆਪਾਂ ਜਿਹੜੀ ਬਾਸਮਤੀ ਲਾਈ ਸੀ ਨਾ ਸੁੱਕੀ ਸਿੱਧੀ ਬਿਜਾਈ ਵਾਲੀ, ਉਹਨੂੰ ਵੱਢ ਕੇ ਝਾੜ ਰਹੇ ਆਂ ਤੇ ਜੋ ਵੀ ਇਹਦਾ ਇਹਨੂੰ ਨਾ ਉਹ ਕਰਾਂਗੇ, ਝਾੜ ਕੇ ਜੋਖਾਂਗੇ ਕਿੰਨੀ ਹੋਈ ਆ ਵੇਟ, ਤੇ ਉਹਦੇ ਬਾਅਦ ਹਿਸਾਬ ਲਾਵਾਂਗੇ। ਕੋਈ 4 ਕੁ ਮਰਲੇ ਥਾਂ ਲਾਇਆ ਸੀ ਟਰਾਇਲ ਵਾਸਤੇ ਹੀ। ਤੇ ਇਹ ਝਾੜ ਕੇ ਤੇ ਫਿਰ ਤੁਹਾਨੂੰ, ਥੋੜ੍ਹੀ ਰਹਿ ਗਈ ਆ ਝਾੜਨ ਵਾਲੀ, ਕਿ ਫਿਰ ਝਾੜ ਕੇ ਤੁਹਾਨੂੰ ਦੱਸਦੇ ਆ ਇਹਦਾ ਹਿਸਾਬ ਕਿਤਾਬ। ਇਹਦੇ ਵਿੱਚੋਂ ਬੀਜ ਵੀ ਰੱਖਾਂਗੇ ਆਪਣੇ ਵਾਸਤੇ ਜਿੰਨੀ ਵੀ ਹੋਈ, ਤੇ ਜਿਹੜੀ ਗਾਂਹ ਬੀਜਣੀ ਆ, ਤੇ ਜਿਹੜੀ ਦੂਸਰੀ ਲਾਈ ਆ ਜਿੱਦਾਂ ਕੱਦੂ ਵਾਲੀ, ਵੇਖਾਂਗੇ ਦੋਨਾਂ 'ਚ ਕੀ ਫਰਕ ਆ, ਇਹਨਾਂ 'ਚ ਰਿਜ਼ਲਟ ਕੀ ਨਿਕਲਦਾ ਵਾ, ਹੈ ਨਾ। ਝਾੜ ਤਾਂ ਕਿਉਂਕਿ ਤਕਰੀਬਨ ਝਾੜ ਤਾਂ ਸਾਰੀਆਂ ਜੀਰੀਆਂ ਦਾ ਘੱਟ ਹੀ ਰਿਹਾ ਵੀ, ਉਹ ਹਿਸਾਬ ਨਾਲ ਤਾਂ ਨਹੀਂ ਕਹਿ ਸਕਦੇ ਆਪਾਂ ਨਿਕਲੇ। ਉਹ ਦੂਜੀ ਵੀ ਲੱਗੀ, ਉਹ ਵੀ ਹੈਗੀ ਆ, ਪਰ ਨਹੀਂ, ਪਰ ਕਹਿ ਵੀ ਨਹੀਂ ਸਕਦੇ ਕਿਉਂਕਿ ਇਹ ਤਾਂ ਹੁਣ ਇਹਦਾ ਜੋਖ ਕੇ ਭਾਰ ਫਿਰ ਉਸ ਹਿਸਾਬ ਨਾਲ ਲਾਵਾਂਗੇ, ਹੈ ਨਾ, ਉਸ ਹਿਸਾਬ ਨਾਲ ਇਹਦਾ ਰਿਜ਼ਲਟ ਕੱਢਾਂਗੇ ਜੋ ਵੀ ਹੋਇਆ। ਪਰ ਇੱਕ ਗੱਲ ਹੈ, ਇਹਨੂੰ ਆਹ ਵੇਖ ਲਓ, ਇਹਨੂੰ ਚੰਦਰੀ ਨੂੰ ਕੋਈ ਬਿਮਾਰੀ ਨਹੀਂ ਹੈਗੀ। ਇਹਦਾ ਇੱਕ ਇਹ ਫਾਇਦਾ ਜੇ ਸਿੱਧੀ ਬਿਜਾਈ ਵਾਲੀ ਦਾ, ਇਹਨੂੰ ਕੋਈ ਜਿੱਦਾਂ ਖੜ੍ਹੀ ਆ, ਇਹਦਾ ਕੋਈ ਬੂਟਾ ਖੱਟਾ ਨਹੀਂ ਹੁੰਦਾ ਪਾਣੀ ਤੋਂ ਬਿਨਾਂ। ਵੇਖ ਲਓ, ਇਹ ਫਾਇਦਾ ਹੈਗਾ ਜੇ ਇਹਦਾ, ਬੈਨੀਫਿਟ ਦਿੰਦੀ ਆ। ਤੇ ਆਹ ਵੇ ਐਡਾ ਮੋਟਾ ਬੂਟਾ ਕੀਤਾ। ਹਾਂ, ਆਹ ਖੜ੍ਹੀ ਇੱਦਾਂ ਦੀ। ਵਧੀਆ ਚੌਲ ਬਣਿਆ ਵਾ, ਐਵੇਂ ਕਹੀਏ ਕਿ ਇਹ ਲਾਈ ਸੀ ਕੋਈ ਇਹ 24 ਮਈ ਤੋਂ ਬਾਅਦ ਲਾਈ ਹੈਂ, ਤੇ ਐਡੇ ਵਧੀਆ ਰਿਜ਼ਲਟ ਆ ਇਹਦਾ, ਕੋਈ ਕਹਿ ਨਹੀਂ ਸਕਦੇ। ਹੈਂ, ਆਪਦਾ ਬਰਸੀਨ ਬੀਜਿਆ ਆਹ। ਤੇ ਕਣਕ ਦੀ ਬਿਜਾਈ ਦਾ ਸੀਜ਼ਨ ਚੱਲੀ ਜਾਂਦਾ ਜ਼ੋਰੋ ਜ਼ੋਰ, ਹੈਂ, ਤੇ ਹੈ ਨਾ, ਤੇ ਜਿਹੜੇ ਵੀਰਾਂ ਦੀ ਰਹਿੰਦੀ ਆ ਬੀਜ ਲਓ। ਅੱਜ ਤੋਂ ਬਿਜਾਂਦ ਸ਼ੁਰੂ ਆ ਸਾਡੇ ਤਾਂ, ਅਸੀਂ ਸ਼ੁਰੂ ਹੋ ਗਈ, ਕਾਫੀ ਦਿਨਾਂ ਦੀ ਬੀਜ ਰਹੇ ਆ ਲੋਕ। ਤੇ ਆਪਾਂ ਕਿੰਨੂਆਂ ਦਾ ਬੂਟਾ ਲਾਇਆ ਵਾ। ਇਹਦੀ ਇੱਕ ਭੈੜ ਵਾ, ਇਹਦੇ ਨਾ ਆਹ ਵਿੱਚੋਂ ਵਿੱਚੋਂ ਡਿੱਗ ਜਾਂਦੇ ਆ ਕਿ ਪਤਾ ਨਹੀਂ ਕੀ ਪ੍ਰੋਬਲਮ ਇਹਦੇ ਨਾ, ਪਾਟਦੇ ਆ, ਵਿੱਚੋਂ ਪਾਟ ਜਾਂਦਾ ਆਪੇ ਕਿੰਨੂ ਥੋੜ੍ਹੇ, ਜਦੋਂ ਖੱਟਾ ਜਿਹਾ ਹੋ ਜੇ ਨਾ, ਪਾਟ ਜਾਂਦਾ ਸਾਲਾ। ਤੇ ਇਹਨੂੰ ਨਾ ਹੁਣ ਇੱਦਾਂ ਵਾ ਕਿ ਦਵਾਈ ਲਿਆ ਕੇ ਪਾਈ ਸੀ, ਉਹਦੇ ਨਾਲ ਫਰਕ ਤਾਂ ਹੈਗਾ। ਹੁਣ ਗਾਂਹ ਨੂੰ ਹੋਰ ਲਾਉਣੇ ਆ ਫਲ ਵਾਲੇ ਬੂਟੇ, ਕਿਉਂਕਿ ਫਲ ਦਾ ਇਹ ਕੀ ਕਹਿੰਦੇ ਹੁੰਦੇ, ਫਲ ਆਪਣਾ ਘਰ ਦਾ ਹੋਵੇ ਔਰਗੈਨਿਕ, ਵਧੀਆ ਹੁੰਦਾ ਵਾ, ਹੈ ਨਾ। ਤੇ ਹੋਰ ਵੀ ਬੂਟੇ ਲਾਉਣੇ ਆ ਇੱਧਰ। ਇਹ ਇੱਕ ਇਹ ਲਾਇਆ ਸੀ ਤੇ ਇੱਕ ਲਾਇਆ ਸੀ ਉਹਦਾ ਆਹ ਆਪਣਾ ਅਨਾਰਾਂ ਦਾ ਬੂਟਾ ਵਾ। ਹੋਰ ਵੀ ਫਲ ਵਾਲੇ ਬੂਟੇ ਦਰਖਤ ਲਾਉਣੇ ਆ ਯਾਰ, ਕਿਉਂਕਿ ਆਪਦਾ ਘਰ ਦਾ ਫਲ ਹੁੰਦਾ ਵਧੀਆ। ਜਿੱਦਾਂ ਹੁਣ ਮਹਿੰਗਾ ਦਿੰਦੇ ਆ, ਵਧੀਆ ਫਲ ਪਿਆ, ਇੱਕ ਨੰਬਰ। ਮੁੰਜਰ ਤਾਂ ਐਡੀ ਤਕੜੀ ਆ, ਵੇਖ ਲਓ, ਹਨਾ। ਤੇ ਵਧੀਆ ਰਹੀ ਆ ਤੇ ਹੁਣ ਗਾੜੀ ਪਰਮਾਤਮਾ ਦੇ ਹੱਥ ਵੱਸ ਆ, ਦੇਖੋ ਕਿਵੇਂ ਆ। ਤੇ ਗਾੜੀ ਪਰਮਾਤਮਾ ਜਾਣਦਾ। ਝਾੜ ਤਾਂ ਤਕਰੀਬਨ ਫਿਰ ਵੀ ਉਹੀ ਗੱਲ ਕਰਦੇ, ਘੱਟ ਹੀ ਰਹੇ ਐਰਕਾਂ, ਗਾੜੀ ਰੱਬ ਦੇ ਹੱਥ ਵੱਸ ਆ, ਹਨਾ। ਸੋ ਆਪਣੀ ਸੁੱਕੀ ਆ ਤੇ ਦੂਜੀ ਤੁਹਾਨੂੰ ਦਿਖਾਉਂਦੇ ਆ ਜਿਹੜੀ ਕੱਦੂ ਵਾਲੀ ਆ, ਉਹਦੇ 'ਚ ਤੇ ਇਹਦੇ 'ਚ ਕੀ ਫਰਕ ਵਾ। ਇਹ 'ਚ ਵੈਸੇ ਆਹ ਵੇਖੋ ਬੂਟਾ ਕਿਆ ਸੋਹਣਾ ਬਣਿਆ ਵਾ, ਕੋਈ ਫਰਕ ਨਹੀਂ ਆ। ਇਹਨੂੰ ਬਿਮਾਰੀ ਬਮੂਰੀ ਤੇ ਨਹੀਂ ਕੋਈ ਵੀ ਪੈਂਦੀ, ਜਿੱਦਾਂ ਉਹ ਹੋ ਜਾਂਦਾ ਵਾ ਖੱਟੀ, ਕੁਛ ਨਹੀਂ ਹੁੰਦਾ ਇਹਦਾ ਪੱਤਾ ਖੱਟਾ ਨਾ ਪੀਲਾ, ਕੱਖ ਨਹੀਂ, ਐ ਕਾਲੀ ਜਿਹੀ ਰਹਿੰਦੀ ਆ। ਆਹ ਆਪਣੀ ਕੱਦੂ ਵਾਲੀ ਆ ਤੇ ਇਹਦਾ ਵੇਖ ਲਓ ਤੁਸੀਂ ਹਿਸਾਬ ਆ, ਇਦਾਂ ਦੀ ਆ, ਹਨਾ। ਹੁਣ ਇਹਦੇ 'ਚ ਕਈ ਦਾਣੇ, ਤੁਹਾਨੂੰ ਮੈਂ ਦਿਖਾਉਣਾ, ਵੇਖੋ ਆਹ ਦਾਗੀ ਆ, ਉਹਦੇ 'ਚ ਕੋਈ ਦਾਣਾ ਦਾਗੀ ਨਹੀਂ ਹੈਗਾ। ਇਹ ਉਹਦੇ 'ਚ ਬੈਨੀਫਿਟ ਵਾ, ਕਿਉਂਕਿ ਉਹਦੇ 'ਚ ਇਹ ਆ ਕਿ ਉਹਦੇ 'ਚ ਘੱਟ ਪੈਂਦੀ ਆ ਕੋਈ ਵੀ ਔਰ ਬਿਨਾਂ ਪਾਣੀ ਤੋਂ, ਹੈਂ। ਤੇ ਇਹ ਵੀ ਇਹਦੇ 'ਚ, ਇਹ ਵੀ ਆਹ ਵੇਖੋ ਮੁੰਜਰਾਂ ਕਈ, ਆਹ ਵੇ ਇਦਾਂ ਦੀਆਂ ਚਿੱਟੀਆਂ ਜਿਹੀਆਂ ਸੁੱਕੀਆਂ ਨਿਕਲੀਆਂ, ਆਹ ਵੇ। ਉਹਦੇ 'ਚ ਇਹ ਫੋਕ ਘੱਟ ਆ, ਉਹਦੇ 'ਚ ਇਦਾਂ ਹੈ ਨਹੀਂ, ਸੁੱਕੀ ਮੁੰਜਰ ਬਹੁਤ ਘੱਟ ਆ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।